ਰਾਖਾ ਵਤਨ ਦਾ ਬੋਲਿਆ ਮਰਨ ਲੱਗਾ, ਮੇਰੀ ਦੇਹ ਨੂੰ ਹਾਣੀਓਂ ਸਾੜਨਾ ਨਾ। ਅਰਥੀ ਮੇਰੀ ਨੂੰ ਚੁੱਕ ਕੇ ਵਾਂਗ ਰਾਜੇ, ਕਿਸੇ ਉੱਚੇ ਚਬੂਤਰੇ ਚਾੜ੍ਹਨਾ ਨਾ। ਹੋ ਸਕੇ ਤਾਂ ਕੱਢ ਕੇ ਅੱਖ ਮੇਰੀ, ਕਿਸੇ ਅੰਨ੍ਹੇ ਨੂੰ ਦੁਨੀਆ ਦਿਖਾ ਦੇਣੀ। ਚਰਬੀ ਕੱਢ ਕੇ ਭੁੱਖਿਆਂ ਸੱਦ ਲੈਣਾ, ਥੋੜ੍ਹੀ ਦੇਰ ਲਈ ਭੁੱਖ ਮਿਟਾ ਦੇਣੀ। ਹੱਡੀਆਂ ਮੇਰੀਆਂ ਦੀ ਰਾਖ ਬਣਾ ਦਰਸ਼ਨ, ਮੱਥੇ ਵਤਨ ਦੇ ਆਸ਼ਿਕਾਂ ਲਾ ਦੇਣੀ। ਉਹ ਮੱਥੇ ਵਤਨ ਦੇ ਆਸ਼ਿਕਾਂ ਲਾ ਦੇਣੀ। ਦੋ ਪੁੱਤਰ ਪਿਆਰੇ ਨੀ ਮੈਂ ਅੱਜ ਵਿਛੋੜ ਦਿੱਤੇ। ਦੋ ਪੁੱਤਰ ਪਿਆਰੇ ਨੀ ਮੈਂ ਅੱਜ ਵਿਛੋੜ ਦਿੱਤੇ। ਮਜ਼ਲੂਮਾਂ ਦੀ ਰੱਖਿਆ ਲਈ ਹੱਥੀਂ ਤੋਰ ਦਿੱਤੇ। ਦੋ ਪੁੱਤਰ ਪਿਆਰੇ ਨੀ ਮੈਂ ਅੱਜ ਵਿਛੋੜ ਦਿੱਤੇ। ਨਾ ਰਾਜੇ ਰਾਣੇ ਓ, ਨਾ ਉਮਰ ਪਕੇਰੀ ਨੀ, ਨਾ ਰਾਜ ਭਾਗ ਲੈਣਾ, ਨਾ ਭੋਏ ਢੇਰੀ ਨੀ। ਨਾ ਰਾਜੇ ਰਾਣੇ ਓ, ਨਾ ਉਮਰ ਪਕੇਰੀ ਨੀ, ਨਾ ਰਾਜ ਭਾਗ ਲੈਣਾ, ਨਾ ਭੋਏ ਢੇਰੀ ਨੀ। ਇੱਕ ਸੱਚ ਨਿਤਾਰਨ ਲਈ, ਇੱਕ ਸੱਚ ਨਿਤਾਰਨ ਲਈ ਫੁੱਲ ਟਾਹਣੀਓਂ ਤੋੜ ਦਿੱਤੇ। ਦੋ ਪੁੱਤਰ ਪਿਆਰੇ ਨੀ ਮੈਂ ਅੱਜ ਵਿਛੋੜ ਦਿੱਤੇ। ਦੋ ਪੁੱਤਰ ਪਿਆਰੇ ਨੀ ਮੈਂ ਅੱਜ ਵਿਛੋੜ ਦਿੱਤੇ। ਇੱਕ ਵਾਰੀ ਤਾਂ ਕੰਬ ਜੂ ਹੱਥ ਜਲਾਦਾਂ ਦਾ, ਇੱਕ ਵਾਰੀ ਤਾਂ ਉੱਡ ਜੂ ਚਿਹਰਾ ਨਵਾਬਾਂ ਦਾ। ਇੱਕ ਵਾਰੀ ਤਾਂ ਕੰਬ ਜੂ ਹੱਥ ਜਲਾਦਾਂ ਦਾ, ਇੱਕ ਵਾਰੀ ਤਾਂ ਉੱਡ ਜੂ ਚਿਹਰਾ ਨਵਾਬਾਂ ਦਾ। ਨੇਕੀ ਨੇ ਬਦੀਆਂ ਦੇ, ਨੇਕੀ ਨੇ ਬਦੀਆਂ ਦੇ ਅੱਜ ਮੂੰਹ ਨੇ ਮੋੜ ਦਿੱਤੇ। ਦੋ ਪੁੱਤਰ ਪਿਆਰੇ ਨੀ ਮੈਂ ਅੱਜ ਵਿਛੋੜ ਦਿੱਤੇ। ਬਾਜਾਂ ਵਾਲੇ ਨੂੰ ਆਵਾਜ਼ਾਂ ਸਾਰਾ ਮਾਰ ਰਿਹਾ ਤਿਉਣਾ, ਅੱਜ ਥਾਂ ਥਾਂ ਬਾਬੇ ਨੇ ਨਹੀਂ ਉਸ ਜਿਹਾ ਥਿਆਉਣਾ। ਨਿੱਕੇ ਨਿੱਕੇ ਬਾਬਿਆਂ ਨੂੰ ਸਾਰਾ ਯਾਦ ਕਰੇ ਤਿਉਣਾ, ਅੱਜ ਥਾਂ ਥਾਂ ਬਾਬੇ ਨੇ ਨਹੀਂ ਉਹਨਾਂ ਜਿਹਾ ਥਿਆਉਣਾ। ਜਿਹਨੂੰ ਦਰਸ਼ਨ ਸੀਸ ਨਵਾ, ਜਿਹਨੂੰ ਦਰਸ਼ਨ ਸੀਸ ਨਵਾ, ਨਾਲੇ ਹੱਥ ਵੀ ਜੋੜ ਦਿੱਤੇ। ਦੋ ਪੁੱਤਰ ਪਿਆਰੇ ਨੀ, ਮੈਂ ਅੱਜ ਵਿਛੋੜ ਦਿੱਤੇ। ਮਜ਼ਲੂਮਾਂ ਦੀ ਰੱਖਿਆ ਲਈ ਹੱਥੀਂ ਤੋਰ ਦਿੱਤੇ। ਦੋ ਪੁੱਤਰ ਪਿਆਰੇ ਨੀ, ਮੈਂ ਅੱਜ ਵਿਛੋੜ ਦਿੱਤੇ, ਮੈਂ ਅੱਜ ਵਿਛੋੜ ਦਿੱਤੇ। ਸ਼ੁਕਰੀਆ ਜੀ, ਮਿਹਰਬਾਨੀ।